ਮੈਂ ਤੁਹਾਡਾ ਆਪਣਾ ਬੱਲੀ ਧਰਾਲੀ ਵਾਲਾ। ਇਹ ਕਰਿਆ ਆਪਣਾ ਕਬੂਤਰਾਂ ਦਾ ਅੱਡਾ ਤਿਆਰ। ਇਹਦੇ 'ਚ ਪੰਜ ਕਬੂਤਰ ਮੈਂ ਰੱਖੇ ਆ ਜੀ, ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਇਹ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਇਹ ਜੀ ਇਹ ਪੂਰਾ ਬਣਾਤਾ ਇਹ ਵੀ ਘਰ ਕਬੂਤਰਾਂ ਦਾ। ਇਹ ਵੀ ਇਹ ਆ ਸਾਡੀ ਨਸਲਾਂ ਦੇ ਕਬੂਤਰ ਬਾਈ, ਕਿਆ ਕਹਿਣੇ। ਦੇਖੋ, ਆਂਡੇ ਦੇ ਦਿੱਤੇ ਕਬੂਤਰਾਂ ਨੇ। ਕਿਆ ਕਹਿਣੇ, ਨਸਲਾਂ ਬਹੁਤ ਕੰਮ ਦੀਆਂ ਬਾਈ। ਇਹ ਪਿੰਜਰੇ ਦੇ ਲੱਗ ਰਿਹਾ ਜਿਹੜਾ, ਦੇਖੋ ਕਿੱਡਾ ਵੱਡਾ। ਇਹਦੇ ਪਰ ਟੋਟਲ ਖਰਚ ਆ ਜਾਣਾ, ਮੈਂ ਕਹਿੰਦਾ ਪੈਂਤੀ ਚਾਲੀ ਪੰਜਾਹ, ਨਾ ਜ਼ਿਆਦਾ ਆ ਜਾਣਾ ਜੀ, ਪੰਜਾਹ ਕੁ ਸੱਠ ਸੱਤ ਪੰਜਾਹ ਸੱਠ ਹਜ਼ਾਰ ਦੇ, ਸੱਤਰ ਹਜ਼ਾਰ ਦੇ ਕਰੀਬ ਆਊਗਾ। ਇੱਕ ਇਹ ਘਰ ਆ, ਇਹ ਹੈਗਾ ਭੰਤੇ ਦਾ, ਇਹ ਹੈਗਾ ਅੰਬੂ ਦਾ ਜੀ। ਖੁੱਡੇ ਆਪਾਂ ਅਲੱਗ ਅਲੱਗ ਲਿੱਤੇ ਆ ਕਬੂਤਰਾਂ ਦੇ। ਆਹ ਖੁੱਡਾ ਮੇਰਾ ਜੀ ਹੈ ਬਾਈ। ਕੰਮ ਦੇ ਦੇਖੋ ਕਬੂਤਰ ਸਾਡੇ, ਸਿਰਾ ਕਬੂਤਰ ਸਿਰਾ। ਇਹ ਬਿਲਡਿੰਗ ਵਾਲਾ ਵੀਰ ਲੱਗਿਆ ਹੋਇਆ। ਆ ਲਓ ਜੀ, ਆ ਲਓ, ਆ ਗਿਆ। ਆ ਮਾਰਦਾ ਉਡਾਰੀਆਂ ਸਾਡਾ ਕਬੂਤਰ ਇੱਕ।